ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਾਈ ਦੱਲੇ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਕਿ ਪਾਤਸ਼ਾਹ ਜੀ, ਚਾਰ ਪੁੱਤਰ ਸਨ, ਇੱਕ ਤਾਂ ਰੱਖਦੇ, ਤੁਹਾਡੀ ਵੰਸ਼ ਰਹਿੰਦੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਦੱਲਿਆ, ਤੈਨੂੰ ਕੀ ਲੱਗਦਾ ਮੇਰੀ ਵੰਸ਼ ਖਤਮ ਹੋ ਗਈ? ਨਹੀਂ ਨਹੀਂ ਦੱਲਿਆ, ਮੇਰੀ ਵੰਸ਼ ਖਤਮ ਨਹੀਂ ਹੋਈ। ਮੇਰੀ ਅਸਲੀ ਵੰਸ਼ ਮੇਰਾ ਖਾਲਸਾ ਹੈ, ਜੋ ਨਾ ਤਾਂ ਕਦੇ ਮਿਟਿਆ ਹੈ ਅਤੇ ਨਾ ਮਿਟ ਸਕੇਗਾ। ਇਨ ਪੁੱਤਰ ਕੇ ਸੀਸ ਪਰ ਵਾਰ ਦੀਏ ਪੁੱਤ ਚਾਰ, ਚਾਰ ਮੋਏ ਤੋ ਕਿਆ ਹੁਆ ਅਜ ਜੀਵਤ ਕਈ ਹਜ਼ਾਰ। ਸਾਧ ਸੰਗਤ ਜੀ, ਖਾਲਸਾ ਗੁਰੂ ਜੀ ਨੇ ਆਪਣਾ ਵੰਸ਼ ਦੱਸਿਆ ਹੈ, ਆਪਣਾ ਪੁੱਤਰ ਦੱਸਿਆ ਹੈ ਅਤੇ ਆਪਣਾ ਕੰਮ ਬਣਦਾ ਹੈ ਕਿ ਖਾ ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਬਚਪਨ ਬਚਨਾਂ ਨੂੰ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ 'ਤੇ ਤੁਰੀਏ, ਆਪਣੇ ਬੱਚਿਆਂ ਨੂੰ ਗੁਰਿਆਵੀ ਸਿੱਖਿਆ ਦੇਈਏ। ਠੀਕ ਹੈ ਜੀ। ਦੇਖੋ, ਪਹਿਲਾਂ ਤਾਂ ਕਿਸੇ ਨੂੰ ਪਤਾ ਨਹੀਂ ਤਾਂ ਇਤਿਹਾਸ ਬਾਰੇ, ਹੁਣ ਤਾਂ ਪਰ ਆਪਾਂ ਜਿਹੜਾ ਹੈ ਯੂਟਿਊਬ ਤੋਂ ਸਰਚ ਕਰਕੇ ਪੜ੍ਹ ਸਕਦੇ ਹਾਂ, ਆਪਣੇ ਬੱਚੇ ਨੂੰ ਸੁਣਾ ਸਕਦੇ ਹਾਂ। ਇਹ ਸਭ ਤੋਂ ਵੱਡਾ ਫਰਜ਼ ਮਾਵਾਂ ਦਾ ਏ। ਇਹ ਸਭ ਤੋਂ ਵੱਡਾ ਫਰਜ਼ ਮਾਵਾਂ ਦਾ ਇਹ। ਜਦੋਂ ਤੁਹਾਡੇ ਪੁੱਤ ਨਾਈਆਂ ਦੀ ਦੁਕਾਨਾਂ 'ਤੇ ਬਹਿੰਦੇ ਆ ਜਾ ਜਾ ਕੇ, ਮਾਵਾਂ ਉੱਤੇ ਹੱਦ ਆਉਣੀ ਚਾਹੀਦੀ ਹੈ। ਮਾਵਾਂ ਦੀ ਗਲਤੀ ਕਾਰਨ ਹੀ ਬੱਚੇ ਨਾਈਆਂ ਦੀ ਦੁਕਾਨ 'ਤੇ ਬੈਠਦੇ ਨੇ। ਤੁਸੀਂ ਸ਼ੁਰੂ ਤੋਂ ਉਹਨਾਂ ਨੂੰ ਗੁਰਿਆਵੀ ਸਿੱਖਿਆ ਨਹੀਂ ਦਿੰਦੇ, ਇਸ ਕਰਕੇ ਸਭ ਕੁਛ ਹੁੰਦਾ। ਸਭ ਤੋਂ ਵੱਡਾ ਫਰਜ਼ ਮਾਵਾਂ ਦਾ ਹੈ ਆਪਣੇ ਬੱਚਿਆਂ ਨੂੰ ਫੋਨ ਵਿੱਚੋਂ, ਜੇ ਤੁਹਾਨੂੰ ਨਹੀਂ ਪਤਾ ਇਤਿਹਾਸ, ਯੂਟਿਊਬ ਤੋਂ ਸਰਚ ਕਰਕੇ ਇਤਿਹਾਸ ਪੜ੍ਹੋ, ਆਪਣੇ ਬੱਚੇ ਨੂੰ ਸੁਣਾਓ। ਸ਼ੁਰੂ ਤੋਂ ਹੀ, ਦੋ ਸਾਲ ਦੀ ਉਮਰ ਤੋਂ ਹੀ ਉਹਨਾਂ ਨੂੰ ਸੁਣਾਉਣਾ ਸ਼ੁਰੂ ਕਰ ਦਿਓ, ਉਹਨਾਂ ਅੱਗੇ ਬੈਠ ਕੇ ਪਾਠ ਕਰਨਾ ਸ਼ੁਰੂ ਕਰ ਦਿਓ। ਕਿਉਂ ਨਹੀਂ ਬੱਚੇ ਸਿੱਧੇ ਰਾਹ 'ਤੇ ਤੁਰਨਗੇ? ਤੁਰਨਗੇ, ਜ਼ਰੂਰ ਤੁਰਨਗੇ। ਪਹਿਲਾ ਗੁਰੂ ਬੱਚੇ ਦਾ ਮਾਂ ਹੁੰਦੀ ਹੈ, ਤਾਂ ਆਪਣਾ ਗੁਰੂ ਹੋਣ ਦਾ ਫਰਜ਼ ਨਿਭਾਓ। ਦੇਖੋ, ਮੈਨੂੰ ਮਹਾਰਾਜ ਨੇ ਇਸ ਕੰਮ 'ਤੇ ਲਾਇਆ ਤਾਂ ਮੈਂ ਨਿਭਾਊਂਗੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਦੇਖੋ ਜੀ, ਪਹਿਲਾਂ ਤਾਂ ਔਖਾ ਹੁੰਦਾ ਤਾਂ ਇਤਿਹਾਸ ਬਾਰੇ, ਹੁਣ ਤਾਂ ਔਖਾ ਹੀ ਨਹੀਂ ਹੈਗਾ। ਤੁਸੀਂ ਸਾਖੀਆਂ ਲੈ ਸਕਦੇ ਹੋ। ਅੱਜ ਦੀਆਂ ਮਾਵਾਂ ਤਾਂ ਇਹੋ ਜਿਹੀ ਵੀ ਨਹੀਂ ਹੈ ਕਿ ਅਨਪੜ੍ਹ ਹੋਣ, ਪੜ੍ਹੀ ਲਿਖੀਆਂ ਨੇ ਸਭ, ਪੰਜਾਬੀ ਪੜ੍ਹ ਸਕਦੇ ਆ, ਇੰਗਲਿਸ਼, ਹਿੰਦੀ, ਜਿੱਥੇ ਮਰਜ਼ੀ ਪੜ੍ਹੋ। ਪੜ੍ਹ ਕੇ ਤੁਸੀਂ ਉਹਨਾਂ ਨੂੰ ਸੁਣਾਓ, ਠੀਕ ਹੈ, ਉਹਨਾਂ ਨੂੰ ਸੁਣਾਓ ਬੱਚੇ ਨੂੰ ਆਪਣੇ ਗੁਰੂਆਂ ਨਾਲ ਕਿਆ ਹੋਈ, ਗੁਰੂ ਗੋਬਿੰਦ ਸਿੰਘ ਜੀ ਨਾਲ ਕਿਵੇਂ ਕਿਲ੍ਹਾ ਛੱਡਿਆ। ਦੇਖੋ, ਹੁਣ ਮੁਸ਼ਕਿਲ ਨਹੀਂ ਹੈਗਾ ਇਤਿਹਾਸ ਜਾਣਨ ਬਾਰੇ। ਪਹਿਲਾਂ ਦੀਆਂ ਮਾਵਾਂ ਕਿਆ ਹੁੰਦੀਆਂ ਤੀਆਂ, ਉਹਨਾਂ ਨੂੰ ਇੰਨਾ ਕੁਛ ਨਹੀਂ ਪਤਾ ਹੁੰਦਾ ਤਾ, ਸਕੂਲ ਵੀ ਉਹਨਾਂ ਨੂੰ ਇੰਨਾ ਖਾਸ ਨਹੀਂ ਜਾਣ ਹੁੰਦਾ ਤਾ, ਹੈ ਨਾ। ਬਟ ਹੁਣ ਦੀਆਂ ਮਾਵਾਂ ਤਾਂ ਪੜ੍ਹੀ ਲਿਖੀਆਂ, ਹੈ ਨਾ। ਪੜ੍ਹੇ ਲਿਖੇ ਹੋਣ ਕਰਕੇ ਦੇਖੋ ਕਿਵੇਂ ਟੋਡਰਮੱਲ ਨੇ ਮੋਹਰਾਂ ਵਿਛਾਈਆਂ, ਹੈ ਨਾ, ਕਿਵੇਂ ਆਪਾਂ ਦੱਸ ਸਕਦੇ। ਦੇਖੋ, ਉੱਪਰ ਲਿਖਿਆ ਵਾ ਐਕਣਾ ਆਪਾਂ ਬੱਚੇ ਨੂੰ ਲੈ ਕੇ ਨਾਲ ਜਾ ਸਕਦੇ ਹਾਂ ਵੀ ਉਹਨਾਂ ਨੂੰ ਦੱਸੀਏ ਵੀ ਇਹ ਮੋਹਰਾਂ ਖੜ੍ਹੀਆਂ ਕਰਕੇ ਸਾਹਿਬਜ਼ਾਦਿਆਂ ਲਈ ਸਭ ਤੋਂ ਮਹਿੰਗੀ ਧਰਤੀ ਖਰੀਦੀ ਗਈ। ਸਭ ਤੋਂ ਮਹਿੰਗੀ ਧਰਤੀ ਕਿਹੜੀ ਆ, ਉਹ ਵੀ ਦੱਸੋ ਆਪਣੇ ਬੱਚਿਆਂ ਨੂੰ ਵੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਜੋਤੀ ਸਰੂਪ ਸਾਹਿਬ ਗੁਰਦੁਆਰਾ ਹੈ। ਦੇਖੋ, ਇੱਥੇ ਥੱਲੇ ਨਾਲ ਦਿਖਾਇਆ ਹੋਇਆ ਬੱਚੇ ਨੇ ਦੁੱਧ ਪੀਤਾ, ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਅਤੇ ਦੇਖ ਸਕਦੇ ਤੁਸੀਂ ਸਾਰਾ ਕੁਛ ਤੁਹਾਡੇ ਇਤਿਹਾਸ ਅੱਗੇ ਆ, ਬੱਚੇ ਨੂੰ ਪੜ੍ਹੋ, ਸੁਣਾਓ, ਦੋ ਦੋ ਘੰਟੇ ਇੱਥੇ ਕੱਢੋ, ਘਰਾਂ ਬੈਠ ਕੇ ਵੀ ਬੱਚੇ ਨੂੰ ਸੁਣਾਓ। ਦੇਖੋ, ਪਹਿਲਾ ਗੁਰੂ ਮਾਂ ਹੀ ਹੁੰਦੀ ਹੈ ਬੱਚੇ ਦਾ, ਆਪਣਾ ਗੁਰੂ ਹੋਣ ਦਾ ਫਰਜ਼ ਨਿਭਾਓ, ਠੀਕ ਹੈ ਜੀ। ਆਪਣਾ ਕੰਮ ਬਣਦਾ ਹੈ, ਆਪਣਾ ਕੰਮ ਇਹੀ ਹੈ। ਤਾਂ ਹੀ ਮਹਾਰਾਜ ਨੇ ਕਹਿੰਦੇ ਹੁੰਦੇ ਸਿੱਖ ਧਰਮ 'ਚ ਸਾਨੂੰ ਜਨਮ ਦਿੱਤਾ। ਹੋ ਸਕਦਾ ਚੰਗੇ ਕਰਮ ਕਰ ਰਹੇ ਹੋਣ ਕਿ ਅਸੀਂ ਆਪਣੇ ਗੁਰੂ ਗੋਬਿੰਦ ਸਿੰਘ ਦੇ ਵੰਸ਼ ਨੂੰ ਬਚਾਈਏ, ਖਾਲਸਾ ਨੂੰ ਬਚਾਈਏ। ਖਾਲਸਾ ਦੇ ਉੱਤੇ ਵੈਰੀਆਂ ਦੀ ਬਹੁਤ ਗਹਿਰੀ ਨਿਗਾਹ ਹੈ। ਖਾਲਸਾ ਨੇ ਕੈ ਵੈਰੀਆਂ ਨੇ ਤਾਂ ਪੂਰਾ ਜ਼ੋਰ ਲਾਇਆ ਹੋਇਆ ਹੈ। ਤਾਂ ਮੈਂ ਆਪਣੇ ਸਿੱਖ ਭਾਈਚਾਰਿਆਂ ਨੂੰ ਵੀ ਕਹੂੰਗੀ, ਜਿਹੜੇ ਵੀ ਫਤਿਹਗੜ੍ਹ ਸਾਹਿਬ ਲੰਗਰ ਲਾਉਂਦੇ ਨੇ, ਲੰਗਰ ਇੱਕ ਹੀ ਥਾਂ ਹੋਣਾ ਚਾਹੀਦਾ, ਥਾਂ ਥਾਂ ਲੰਗਰ ਨਾ ਲਾਓ। ਕੜ੍ਹੀ ਚੌਲ ਖਾ, ਕਈ ਰੋਟੀਆਂ ਖਾਣ ਵਾਸਤੇ ਜਾਂਦੇ ਉੱਥੇ ਰੋਟੀਆਂ ਦੇਖੋ, ਲੰਗਰ ਛਕੋ, ਪੰਗਤ 'ਚ ਬੈਠ ਕੇ ਲੰਗਰ ਛਕਣਾ ਚਾਹੀਦਾ। ਚਾਹ ਪਕੌੜੇ ਉੱਥੇ ਬੰਦ ਹੋਣੇ ਚਾਹੀਦੇ। ਸਭ ਤੋਂ ਵੱਡੀ ਗੱਲ, ਜਿਹੜੇ ਖਿਡੌਣੇ ਦੀ ਦੁਕਾਨਾਂ, ਹੋਰ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ, ਕਿਉਂਕਿ ਆਪਾਂ ਉੱਥੇ ਮਹਾਰਾਜ ਦੇ ਕੋਲ ਉਹਨਾਂ ਦੇ ਦੁੱਖ ਨੂੰ ਦੇਖੋ, ਆਪਾਂ ਆਪਣਾ ਇੱਕ ਪੁੱਤ ਵੀ ਹੋ ਜਾਂਦਾ, ਕਿੰਨਾ ਆਪਾਂ ਨੂੰ ਦੁੱਖ ਲੱਗਦਾ। ਉਹਨਾਂ ਨੇ ਤਾਂ ਚਾਰ ਸਾਰਾ ਹੀ ਘਰ ਵੰਸ਼ ਵਾਰਤਾ। ਨੌ ਸਾਲ ਦੀ ਉਮਰ ਸੀਗੀ ਜਦੋਂ ਪਿਤਾ ਜੀ ਨੂੰ ਦਿੱਲੀ ਵੱਲ ਤੋਰਤਾ ਤੀ, ਹੈ ਨਾ। ਨੌ ਸਾਲ ਦੇ ਬੱਚੇ ਨੂੰ ਕਿਆ ਪਤਾ ਹੁੰਦਾ ਹੈ ਨਾ। ਆਪਾਂ ਨੂੰ ਆਪਣਾ ਫਰਜ਼ ਬਣਦਾ, ਆਪਣਾ ਫਰਜ਼ ਨਿਭਾਈਏ, ਆਪਾਂ ਆਪਣੇ ਬੱਚਿਆਂ ਨੂੰ ਖਾਲਸਾ ਬਣਾਈਏ, ਖਾਲਸਾ ਸਜਾਈਏ। ਗੁਰੂ ਗੋਬਿੰਦ ਸਿੰਘ ਜੀ ਦੇ ਵੰਸ਼ ਨੂੰ ਕੋਈ ਖਤਮ ਨਾ ਕਰ ਸਕੇ। ਆਪਣਾ ਫਰਜ਼ ਬਣਦਾ ਹੈ, ਆਪਾਂ ਫਰਜ਼ ਨਿਭਾਈਏ। ਦੇਖੋ, ਜ਼ਾਲਮਾਂ ਦੀ ਅੱਖ ਬਹੁਤ ਗਹਿਰੀ ਹੈ। ਲੋਕ ਜਿਹੜੇ ਉੱਥੇ ਆ ਕੇ ਬਹਿ ਜਾਂਦੇ ਨੇ, ਕੁਲਫੀਆਂ ਖਾ ਲਓ, ਫਲਾਣਾ ਖਾ ਲਓ, ਆਵਾਜ਼ਾਂ ਮਾਰਦੇ ਨੇ, ਬੱਚੇ ਉੱਧਰ ਨੂੰ ਜਾਂਦੇ ਨੇ। ਉੱਧਰ ਬੱਚਿਆਂ ਦਾ ਧਿਆਨ ਨਹੀਂ ਹੋਣਾ ਚਾਹੀਦਾ। ਆਪਾਂ ਘਰ ਤੋਂ ਹੀ ਬੱਚੇ ਨੂੰ ਇੰਨਾ ਮਜ਼ਬੂਤ ਬਣਾਈਏ ਕਿ ਬੱਚਿਆਂ ਨੂੰ ਸਿਰਫ ਔਰ ਸਿਰਫ ਗੁਰੂ ਗੋਬਿੰਦ ਸਿੰਘ ਜੀ ਦੇ ਦੁੱਖ ਤੋਂ ਸਿਵਾ, ਚਾਹੇ ਛੋਟੇ ਸਾਹਿਬਜ਼ਾਦੇ ਦੇ ਦੁੱਖ ਤੋਂ ਸਿਵਾ, ਮਾਤਾ ਗੁਜਰ ਕੌਰ ਜੀ ਦੇ ਦੁੱਖ ਤੋਂ ਸਿਵਾ ਕੋਈ ਹੋਰ ਦੁੱਖ ਹੀ ਨਾ ਦਿਖੇ। ਗੁਰੂ ਗੋਬਿੰਦ ਸਿੰਘ ਜੀ ਤੋਂ ਅੱਗੇ ਹੋਰ ਕੋਈ ਉਹੀ ਨਾ ਦਿਖੇ, ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡਾ ਕੋਈ ਗੁਰੂ ਹੀ ਨਾ ਦਿਖੇ ਆਪਣੇ ਬੱਚਿਆਂ ਨੂੰ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ, ਫਿਰ ਆਪਾਂ ਕਾਹਦੇ ਭਟਕ ਰਹੇ ਹਾਂ? ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਨੂੰ ਕਾਹਦੇ ਭੁੱਲ ਗਏ? ਨਾਈਆਂ ਦੀ ਦੁਕਾਨ 'ਤੇ ਜਾ ਕੇ ਬੈਠਦੇ ਹਾਂ, ਮੈਨੂੰ ਨਹੀਂ ਪਸੰਦ ਹੈਗੇ ਇਹ। ਤੂੰ ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀ ਕਿ ਆਪਣੇ ਬੱਚੇ ਨਾਈਆਂ ਦੀ ਦੁਕਾਨ 'ਤੇ ਨਾ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।